ਹਾਂਜੀ।
ਤਤਾ ਅਤਰ ਤਰਿਓ ਨਹਿ ਜਾਈ, ਤਨ ਤ੍ਰਿਭਵਨ ਮੈਂ ਰਹੋ ਸਮਾਈ।
ਤਤਾ ਅਤਰ, ਇਹ ਭਵ ਸਾਗਰ ਅਤਰ ਹੈ, ਤਰਿਆ ਨਹੀਂ ਜਾ ਸਕਦਾ, ਮੁਸ਼ਕਲ ਹੈ ਤਰਨਾ, ਤਰ ਕੇ ਨਹੀਂ ਕੋਈ ਪਾਰ ਹੋਇਆ, ਇਹ ਤਾਂ ਜਹਾਜ਼ ਪਾਰ ਕਰੀਦਾ, ਸਮੁੰਦਰ ਤਰ ਕੇ ਪਾਰ ਕਰ ਲੂ ਕੋਈ? ਸਮੁੰਦਰ 'ਚ ਲੋਕਾਂ ਨੇ ਜਹਾਜ਼ ਤਾਂ ਹੀ ਬਣਾਏ ਨੇ ਵੀ ਭਾਈ ਤਰ ਕੇ ਨਹੀਂ, ਤੂੰ ਅਮਰੀਕਾ 'ਚ ਕੋਈ ਕਹੇ ਮੈਂ ਤਰ ਕੇ ਚਲੇ ਜਾਊ, ਚਲੇ ਜਾਊਗਾ। ਉਹ ਦਰਿਆ ਦੂਰ ਦਾ ਤਰ ਲੈਂਦੇ ਨੇ, ਇਹ ਤਾਂ ਗੱਲ ਅਲੱਗ ਹੈ, ਸਮੁੰਦਰ ਕੌਣ ਤਰੂਗਾ? ਇਹ ਅਤਰ ਹੈ ਭਵ ਸਾਗਰ, ਤਰਿਓ ਨਹੀਂ ਜਾਈ,
ਤਨ ਤ੍ਰਿਭਵਨ ਮੈਂ ਰਹੋ ਸਮਾਈ।
ਕਿਉਂਕਿ ਤਨ ਤਾਂ ਤਨਾ ਭਵਨਾ ਸਮਾਇਆ ਹੋਇਆ ਜੇ, ਜਿੰਨੀਆਂ ਜੂਨਾਂ ਪਿੱਛੇ ਭੁਗਤ ਲੀਆਂ ਸਾਰੀਆਂ ਦੇ ਜ਼ਖਮ ਵਿੱਚ ਨੇ, ਸਾਰਿਆਂ ਦਾ ਮੋਹ ਵਿੱਚ ਹੈ, ਇਹਦੇ ਸਮਾਇਆ ਹੋਇਆ ਜੇ, ਸਭ ਵਿੱਚੇ ਹੈ ਇਹਦੇ, ਤਾਂ ਕਾਲਾ ਹੋਇਆ ਹੋਇਆ, ਬੜੇ ਦਾਗ ਨੇ ਇਹਦੇ ਵਿੱਚ, ਪਿਛਲੇ ਯਾਦਾਂ ਵਿੱਚੇ ਨੇ ਤਿੰਨਾਂ ਭਵਨਾਂ ਦੀਆਂ ਦੇ। ਭੁੱਲ ਗਿਆ ਜ਼ਰੂਰ, ਪਰ ਉਹ ਜਿੱਥੇ ਜ਼ਖਮ ਹੋ ਕੇ ਰਾਜੀ ਹੋ ਜਾਏ ਉੱਥੇ ਕਾਲਾ ਦਾਗ ਹੋ ਜਾਂਦਾ ਸਰੀਰ ਤੇ, ਹੋ ਜਾਂਦਾ ਨਾ। ਉਹ ਦਾਗ ਹੈਗੇ ਭੁੱਲ ਗਏ ਵੀ, ਉਹ ਦਾਗ ਹੈਗੇ ਨੇ, ਇਹ ਨਹੀਂ ਪਤਾ ਕਰਦੇ ਨੇ। ਜਨਮ ਜਨਮ ਕੇ ਇਸ ਮਨ ਕੋ, ਉਹ ਕਿਹੜੀ ਜਨਮ ਦੀ ਲੱਗੀ?
ਮਲ ਲੱਗੀ
ਹਰੇਕ ਜਨਮ ਦੀ ਲੱਗੀ। ਮੈਂ ਲਾਈ ਦਾ ਨਹੀਂ, ਮੋਹ ਤਾਂ ਲੈ ਕੇ ਮਰਿਆ ਨਾ ਨਾਲ, ਮਰਨਾ ਚਾਹੁੰਦਾ ਨਹੀਂ ਸੀ, ਮਰਨਾ ਪਿਆ। ਉਹਦਾ ਚਾਹੁੰਦਾ ਨਹੀਂ ਸੀ, ਉਹ ਦਾਗ ਹੈ, ਮਰਨਾ ਪਿਆ, ਮਰਨਾ ਚਾਹੁੰਦਾ ਨਹੀਂ ਸੀ, ਕਿਸੇ ਜਨਮ 'ਚ ਵੀ ਮਰਨਾ ਨਹੀਂ ਚਾਹਿਆ, ਪਰ ਮਰਨਾ ਪਿਆ। ਉਹ ਦਾਗਾਂ ਨੇ ਭਰਿਆ ਪਿਆ ਸਾਰਾ ਪਿੰਡਾ ਇਹਦਾ, ਉਹ ਸਾਰੇ ਨਿਸ਼ਾਨ ਇਹਦੇ ਤੇ ਨੇ, ਉਹ ਸਾਰੇ ਭਾਗੇ ਦੇ ਤਿੰਨੇ ਭਾਗ ਨਿਸ਼ਾਨ ਇਹਦੇ ਤੇ, ਸਾਰੇ ਨਿਸ਼ਾਨ ਨੇ ਉਹ ਸਾਰੇ ਜਨਮਾਂ ਦੇ ਆਤਮਾ ਦੇ ਉੱਤੇ ਨੇ। ਸਰੀਰਾਂ ਦਾ ਮੋਹ ਸਾਰਿਆਂ ਦਾ ਹੀ ਹੈ ਇਹਦੇ ਅੰਦਰ। ਤਨ ਤੇਰੇ ਭਵਨ ਮੈਂ ਹਿਰਦਾ ਤਨ ਕਹਿੰਦੇ ਨੇ, ਤਨ ਮਤਲਬ ਹਿਰਦਾ, ਤੇਰੇ ਭਵਨ ਮੈਂ ਤਾਂ ਸਮਾਇਆ ਹੋਇਆ, ਤਾਂ ਨਹੀਂ ਛੱਡਦਾ।
ਰਹੋ ਸਮਾਈ,
ਪਿੱਛੇ ਤੇ ਲੈ ਕੇ ਮੋਹ ਕਿਤੇ ਐਸੇ ਜਨਮ ਦਾ ਮੋਹ ਹੈ, ਛੱਡੇ ਕਿਵੇਂ? ਸਾਰੇ ਸ੍ਰਿਸ਼ਟੀ ਵਾਲੇ ਮੋਹ ਹੈ ਤਾਂ ਸਾਰੇ ਜਨਮ ਲਏ ਨੇ। ਸ੍ਰਿਸ਼ਟੀ ਨਾਲ ਮੋਹ ਕਿੱਥੇ? ਸਾਰੇ ਰਿਸ਼ਤੇਦਾਰੀਆਂ ਨੇ ਇਹਦੀਆਂ, ਦਰਖਤਾਂ ਨਾਲ ਵੀ ਨੇ, ਕੁੱਤਿਆਂ ਨਾਲ ਵੀ ਨੇ, ਬਿੱਲਿਆਂ ਨਾਲ ਵੀ ਨੇ, ਸਭ ਸਾਰੀਆਂ ਜੂਨਾਂ ਭੁਗਤੀਆਂ ਨੇ, ਸਾਰੇ ਇਹਦਾ ਕੋਲ ਮੈਂ ਬੈਠਾ। ਤੇਰੇ ਭਵਨ ਮੈਂ ਰਿਹਾ ਸਮਾਈ ਹੈ, ਤਾਂ ਹਿਰਦਾ ਸਮਾਇਆ ਹੈ।
ਰਹੋ ਸਮਾਈ।
ਹਾਂ, ਜਬ ਤਾਂ
ਜੋ ਤ੍ਰਿਭਵਨ ਤਨ ਮਾਹੇ ਸਮਾਵਾ,
ਜਦ ਕਹਿੰਦੇ ਤੇਰੇ ਭਵਨ ਤਨ ਚ ਸਮਾਜ ਵੇ ਨਾ, ਤਨ ਦਾ ਆਕਾਰ ਐਡਾ ਹੋ ਜਾਵੇ, ਤ੍ਰਿਭੁਵਨ ਵਿੱਚ ਆ ਜਾਵੇ, ਤਨ ਬਾਹਰ।
ਤੋ ਤੱਤੇ ਤਤ ਮਿਲਿਆ ਸੱਚ ਪਾਵਾ।
ਜਦ ਇੰਨਾ ਚਾਨਣ ਹੋ ਜਾਵੇ ਜੈਸੇ ਧਰ ਉੱਪਰ ਆਕਾਸ਼ ਹੈ, ਫਿਰ ਤ੍ਰਿਭੁਵਨ ਵਿੱਚ ਆ ਗਿਆ, ਫਿਰ ਕਹਿੰਦਾ ਮੇਰੇ ਨਾਲ ਹੀ ਨੇ ਸਾਰੇ। ਹੁਣ ਵਿਛੜੇ ਹੋਏ ਨੇ, ਫਿਰ ਨਾਲ ਹੋ ਜਾਂਦੇ ਨੇ। ਹੁਣ ਵਿਛੜੇ ਹੋਏ ਨੇ, ਦੀਂਹਦੇ ਨਹੀਂ, ਫਿਰ ਦੇਖਣ ਲੱਗ ਜਾਂਦੇ ਨੇ ਸਾਰੇ ਵੀ ਚੱਲ ਇਹ ਕਿਹੜਾ ਕਿਤੇ ਗਏ ਨੇ, ਇੱਥੇ ਹੀ ਨੇ, ਫਿਰ ਲੈਣ ਦੋ, ਫਿਰ ਲੈਣ ਦੋ, ਫਿਰ ਘਰ ਦੇ ਹੀ ਨੇ ਸਾਰੇ ਹੀ, ਸਾਰੇ ਘਰ ਦੇ ਹੀ ਨੇ। ਫਿਰ ਕੁਝ ਇੱਧਰ ਨੇ, ਬਾਹਰਲੇ ਘਰ ਨੇ, ਅੰਦਰਲੇ ਘਰ ਰਹਿੰਦੇ ਨੇ, ਫਰਕ ਤਾਂ ਇੰਨਾ ਹੀ ਆ। ਇਹਨਾਂ ਨੂੰ ਕੀ ਹੋਇਆ ਹੋਇਆ? ਗਲਤੀਆਂ ਨੇ ਆਪਣੀਆਂ ਕਰੀਆਂ ਨੇ, ਫਲ ਭੁਗਤਦੇ ਨੇ। ਜੇ ਨਿਆਣਾ ਨਹੀਂ ਹਟੂ, ਸ਼ਰਾਰਤ ਕਰੂ, ਸੱਟ ਖਾਊਗਾ, ਰੋਊਗਾ ਵੀ। ਕਹਿੰਦੇ ਕੋਈ ਨਹੀਂ ਕੋਈ ਨਹੀਂ, ਇਹਨੂੰ ਰੋ ਲੈਣ ਦੇ, ਇਹਨੂੰ ਹਟਾਇਆ ਸੀ ਹਟਦਾ ਨਹੀਂ। ਉਹਨਾਂ ਦਾ ਸੁਭਾਅ ਇਹੋ ਜਿਹਾ ਹੋ ਜਾਂਦਾ ਵੀ ਰੋਊਗਾ ਗਾਂਹ ਨੂੰ ਸਿੱਖ ਲੂਗਾ ਕੁਛ। ਜੇ ਰੋਊਗਾ ਤਾਂ ਹੀ ਇਹਨੂੰ ਅਕਲ ਆਊਗੀ, ਨੁਕਸਾਨ ਕਰੂਗਾ ਤਾਂ ਹੀ ਅਕਲ ਆਊਗੀ। ਕੋਈ ਨਹੀਂ, ਠੀਕ ਹੈ, ਇਹ ਹੁੰਦਾ ਹੀ ਹੁੰਦਾ, ਡਿੱਗ ਡਿੱਗ ਕੇ ਸਵਾਰ ਹੁੰਦੇ ਹੁੰਦੇ ਨੇ। ਐਂ ਕਹੇਗੇ, ਫੂਕਾ ਨਹੀਂ ਮਾਰਦਾ ਵੀ ਫੂਕ ਮਾਰ ਦੋ ਇਹਦੇ, ਉਹ ਕਹਿੰਦੇ ਕੋਈ ਨਹੀਂ, ਇਹਨੂੰ ਕਿਹਾ ਬਥੇਰਾ ਸਮਝਾਇਆ, ਇਹ ਕਿਹੜਾ ਮੰਨਿਆ, ਡਿੱਗ ਪਿਆ ਫਿਰ ਕੀ ਹੋ ਗਿਆ, ਗਾਂਹ ਨੂੰ ਪਤਾ ਲੱਗ ਗਿਆ ਇਹਨੂੰ। ਉਹ ਸਿੱਖਿਆ ਮੰਨਦੇ ਨੇ ਹਰੇਕ ਚੀਜ਼, ਹਰੇਕ ਚੀਜ਼ ਹੈ ਵੀ ਸਿੱਖਿਆ। ਪਰਮੇਸ਼ਰ ਦੁੱਖ ਕਿਉਂ ਦਿੰਦਾ? ਸੁੱਖ ਹੈ। ਦੁੱਖ ਵਿੱਚੇ ਹੀ ਸਿੱਖਿਆ, ਸੁੱਖ 'ਚ ਸਿੱਖਿਆ ਨਹੀਂ ਹੈ। ਦਾਰੂ ਦਾ ਮਤਲਬ ਕੀ ਹੈ? ਦਾਰੂ Sikhi ਹੈ ਸੰਸਾਰ 'ਚ, ਹੋਰ ਕੋਈ ਦਾਰੂ ਨਹੀਂ ਹੈ। ਥੋੜੀ ਜਿਹੀ ਗੱਲ ਬਦਲ ਗਈ, ਨੇੜੇ ਚਲੀ ਗਈ। ਅਸੀਂ ਦੁੱਖ ਦਾਰੂ ਕਹਿੰਦੇ ਹਾਂ, ਦਾਰੂ ਕਹਿੰਦੇ ਪਰਮੇਸ਼ਰ ਯਾਦ ਆਉਂਦਾ, ਯਾਦ ਪਰਮੇਸ਼ਰ ਨਹੀਂ ਆਉਂਦਾ ਹੈ, ਸਿੱਖਿਆ ਮਿਲਦੀ ਹੈ ਉਹ ਚੋਂ। Sikhi ਜਿਹੜੀ ਹੈ ਇਹੀ ਯਾਦ ਹੈ ਉਹਦੀ, ਸਿੱਖਿਆ ਨਾਲ ਯਾਦ ਰਹਿਣਾ। ਸਿੱਖਿਆ ਜਿਹੜੀ ਹੈ ਤੋਂ ਕੀਮਤੀ ਚੀਜ਼ ਕੋਈ ਨਹੀਂ ਸੰਸਾਰ 'ਚ। ਸਿੱਖਿਆ ਤੇ ਨੇੜੇ ਲੈ ਕੇ ਜਾਂਦੀ ਹੈ। ਅਸਲ 'ਚ ਇਹ ਹੈ ਦੁੱਖ ਦਾਰੂ ਤਾਂ ਹੈ, ਦੁੱਖ ਦੇ ਵਿੱਚ ਸਿੱਖਿਆ ਮਿਲਦੀ ਹੈ। ਅੱਗਾ ਪਿੱਛਾ ਦੇਖਦਾ ਦੁੱਖ ਮੈਨੂੰ ਕਿਉਂ ਮਿਲਿਆ ਹੈ, ਇਹਦੀ ਵਜ੍ਹਾ ਕੀ ਹੈ, ਇਹ ਤੋਂ ਕੀ ਗਲਤੀ ਹੋਈ ਹੈ। ਆਪਣਾ ਚਿੰਤਨ ਕਰਦਾ ਵੀ ਉਹ ਦੁੱਖ ਵਾਸਤੇ ਇਹ ਕੀ ਗੱਲ ਹੈ, ਮੈਨੂੰ ਕਿਉਂ ਦੁੱਖ ਮਿਲਿਆ। ਆਪਣੀਆਂ ਗਲਤੀਆਂ ਵੱਲ ਦੇਖਦਾ ਉਹ, ਉਹ ਦੇਖਦਾ ਹੀ ਨਹੀਂ, ਨਾਲ ਤੁਰਿਆ ਜਾਂਦਾ ਸੁੱਖ ਵਿੱਚ। ਸੁੱਖ ਵਿੱਚ ਅਵੇਸਲਾ ਹੋ ਕੇ ਚੱਲਦਾ, ਦੁੱਖ ਵਿੱਚ ਅਲਰਟ ਹੋ ਕੇ ਚੱਲਦਾ। ਗਾਂਹ ਨੂੰ ਕੋਈ ਗਲਤੀ ਨਾ ਹੋ ਜਾਵੇ, ਪਿਛਲੀ ਗਲਤੀ ਪਤਾ ਨਹੀਂ ਕਿਹੜੀ ਦਾ ਭੁਗਤਦਾ ਮੈਂ ਇਹ, ਭਾਈ ਅੱਗੇ ਹੀ ਗਾਹਾਂ ਨੂੰ ਨਾ ਕੋਈ ਹੋ ਜਵੇ। ਜਿਹੜਾ ਨੂੰ ਤਾਂ ਦੁੱਖ ਦਾਰੂ ਬਣ ਜਵੇ, ਉਹ ਤਾਂ ਇਹ ਸੋਚਦਾ ਵੀ ਭਾਈ ਆਏ ਜਿਹੜੇ ਦੁੱਖ ਨੇ, ਖਬਰਾਂ ਕੀ ਅੱਗੇ ਸਾਤੇ ਅਪਰਾਧ ਹੋ ਗਿਆ, ਗਾਹਾਂ ਨੂੰ ਨਾ ਹੋ ਜਵੇ, ਗਾਹਾਂ ਨੂੰ ਦੁੱਖ ਨਾ ਹੋਰ ਮਿਲੇ। ਬਸ ਜੋ ਸੁਖ ਮੈਂ ਸਿਮਰਨ ਕਰਨੇ ਦੁੱਖ ਹੈ, ਸੁਖ ਤਾਂ ਸਿਮਰਨ ਕਰਨੀ ਹੁੰਦਾ, ਸੁਖ ਤਾਂ ਭੁਗਤੀ ਦਾ ਹੁੰਦਾ। ਸੁਖ ਤਾਂ ਸੁਖ ਦੇ ਤਾਂ ਢੋਲ ਵੱਜਦੇ ਨੇ, ਨਿਆਣੇ ਵੀ ਨੱਚਦੇ ਨੇ, ਜਿਹੜੇ ਨਹੀਂ ਨੱਚਦੇ ਸਿਆਣੇ ਉਹਨਾਂ ਦੇ ਮਨ ਕਰਕੇ ਨੱਚਦੇ ਨੇ, ਭੁੱਲ ਜਾਂਦਾ ਉਹ ਤਾਂ। ਉਹ ਤਾਂ ਆ ਜਿਹੜਾ ਰਾਜਮਾਲ ਮਨ ਸ਼ੋਰ ਹੈ ਨਾ, ਇਹ ਵੱਧ ਜਾਂਦਾ ਉਹਦੇ ਚ, ਸੁਖ ਚ ਵੱਧਦਾ। ਰਾਜਮਾਲ ਮਨ ਸ਼ੋਰ ਇਹ ਵੱਧਦਾ ਸੁਖ ਚ, ਸ਼ੋਰ ਦੇ ਵਿੱਚੋਂ ਧਿਆਨ ਨਹੀਂ, ਦੂਆ ਪਾਸੇ ਧਿਆਨ ਹੋ ਜਾਂਦਾ, ਸ਼ੋਰ ਚ ਹੋ ਜਾਂਦਾ ਧਿਆਨ, ਸ਼ੋਰ ਸ਼ਰਾਬੇ ਚ। ਹਾਂਜੀ,
ਜੋ ਤ੍ਰਿਭਵਨ ਤਨ ਮਾਹੇ ਸਮਾਵਾ, ਤਉ ਤਤੇ ਤਤ ਮਿਲਿਆ ਸੱਚ ਪਾਵਾ।
ਬਸ ਜਦ ਤੇਰੇ ਕੋਲ ਬਣਾ ਤਨ ਵਿੱਚ ਤਨ ਐਡਾ ਹੋ ਜਾਂਦਾ ਜਿੱਦਾਂ ਪਰਮੇਸ਼ਰ ਦਾ ਤਨ, ਪਰਮੇਸ਼ਰ ਦੇ ਤਨ ਦੇ ਵਿੱਚ ਹੀ ਹੈ ਸਭ ਕੁਝ। ਜੇ ਹੁਣ ਕਿਸੇ ਜੇਲ੍ਹ 'ਚ ਬੈਠੇ ਨੇ ਬੰਦੇ, ਕੋਈ ਗੱਲ ਹੋ ਗਈ, ਆਪਾਂ ਕਹਿੰਦੇ ਵੀ ਚਲੋ ਬਈ ਉਹਨਾਂ ਨੂੰ ਰੋਟੀ ਕੱਪੜਾ ਘਰੋਂ ਪੰਜੀਰੀ ਲਾ ਕੇ ਸਮਾਨ ਦਿੰਦੇ ਨੇ, ਵਿਹਲੇ ਰਹਿੰਦੇ ਨੇ, ਕੰਮ ਕੋਈ ਨਹੀਂ ਕਰਦੇ, ਉਹਨਾਂ ਦੀ ਸੇਵਾ ਵੱਧ ਹੁੰਦੀ ਹੈ। ਘਰ ਦੇ ਚਾਹੇ ਦੁੱਧ ਨਾ ਪੀਣਾ, ਉਹਨਾਂ ਨੂੰ ਖੋਆ ਮਾਰ ਕੇ ਦੇ ਕੇ ਆਉਂਦੇ ਨੇ, ਚਾਹੇ ਗਰੀਬ ਵੀ ਹੋਵੇ, ਉਹਨਾਂ ਦੀ ਸੇਵਾ ਵੱਧ ਹੁੰਦੀ ਹੈ, ਕੰਮ ਹੁੰਦਾ ਨਹੀਂ। ਇਸ ਕਰਕੇ ਉਹਦਾ ਸੱਚਖੰਡ ਵਾਲੇ ਦਾ ਦਿਨ ਰਾਤ ਹੁੰਦੇ ਨਹੀਂ। ਇਹਨਾਂ ਨੂੰ ਆ ਕੇ ਐਸ਼ ਕਰਨ ਨੂੰ ਦਿੱਤਾ ਹੋਇਆ। ਉਹ ਕਹਿੰਦੇ ਨੇ ਕੋਈ ਨਹੀਂ ਬਥੇਰਾ ਇਹਨਾਂ ਖਾਤਰ ਅਸੀਂ ਕਰਦੇ, ਅਸੀਂ ਤਾਂ ਇਹਨਾਂ ਖਾਤਰ ਕਰਦੇ ਹਾਂ, ਸਾਡੇ ਖਾਤਰ ਕੀ ਕਰਦੇ ਨੇ? ਪਰ ਉਹ ਆਪਣੀ ਡਿਊਟੀ ਕਰਦੇ ਨੇ, ਇਹ ਇੱਥੋਂ ਹੀ ਪ੍ਰੇਮ ਉਹਨਾਂ ਦਾ। ਇਹਨਾਂ ਖਾਤਰ ਸਭ ਕੁਝ ਹੋ ਰਿਹਾ, ਹੋਰ ਕੀ ਕਰਨਾ? ਉਹ ਬਾਕੀ ਗਲਤੀਆਂ ਤਾਂ ਇਹਨਾਂ ਦੀਆਂ ਕੀਤੀਆਂ ਹੋਈਆਂ ਨੇ, ਗਲਤੀਆਂ ਤਾਂ ਇਹਨਾਂ ਦੀਆਂ ਕੀਤੀਆਂ ਹੋਈਆਂ ਨੇ, ਆਪਣੀ ਗਲਤੀ ਨਾਲ ਇੱਥੇ ਬੈਠੇ ਨੇ। ਉਹ ਕੀ ਕਰ ਸਕਦੇ ਨੇ ਇਹਨਾਂ ਵਾਸਤੇ, ਹੋਰ ਕੀ ਕਰ ਸਕਦੇ? ਇਹ ਗੱਲ ਦੀ ਸਮਝ ਇਹਨਾਂ ਨੂੰ ਨਹੀਂ ਹੈਗੀ, ਸੰਸਾਰੀ ਲੋਕਾਂ ਨੂੰ ਸਮਝ ਨਹੀਂ ਇਸ ਗੱਲ ਦੀ ਵੀ ਸਾਡੇ ਖਾਤਰ ਸਭ ਕੁਝ ਕੌਣ ਕਰ ਰਿਹਾ, ਇਹਦੇ ਪਿੱਛੇ ਕੀ ਕਿਹੜੀ ਸ਼ਕਤੀ ਹੈ, ਕਿਉਂ ਕਰ ਰਹੀ ਹੈ, ਉਹਨੂੰ ਕੀ ਲੋੜ ਹੈ, ਉਹਨੂੰ ਕੀ ਲੋੜ ਪਈ ਹੈ। ਇੱਥੇ ਤਾਂ ਰਿਕਸ਼ਾ ਵਾਲਾ ਦੁੱਗਣੇ ਪੈਸੇ ਮੰਗ ਲੈਂਦਾ, ਜੇ ਕੋਈ ਹੋਰ ਰਿਕਸ਼ਾ ਨਾ ਹੋਵੇ, ਐਵੇਂ ਪੈਂਦਾ ਹੋਵੇ। ਉਹ ਬੰਦਿਆਂ ਦਾ ਵੀ ਪਤਾ ਨਹੀਂ ਕੌਣ ਕਰ ਰਹੇ ਨੇ, ਮੰਗਦੇ ਵੀ ਕੁਛ ਹੈ ਨਹੀਂ, ਕਦੇ ਅਹਿਸਾਨ ਵੀ ਕੀਤਾ ਨਹੀਂ, ਕਰ ਕਿਉਂ ਰਹੇ ਨੇ? ਉਹਨਾਂ ਨੇ ਕੀ ਲੈਣਾ ਸਾਤੇ, ਅਸੀਂ ਉਹਨਾਂ ਨੂੰ ਕੀ ਦਿੰਦੇ ਹਾਂ? ਇਧਰ ਨੂੰ ਕੋਈ ਗਏ ਨਹੀਂ ਕਦੇ, ਕਹਿੰਦਾ ਕੁਦਰਤ ਆਪੇ ਹੋਈ ਜਾਂਦਾ।
ਕਿਉਂਕਿ ਸਾਡੇ ਸੁਭਾਅ ਤੇ ਉਲਟ ਗੱਲ ਹੈ, ਸੰਸਾਰ ਦੇ ਸੁਭਾਅ ਤੇ ਉਲਟ ਗੱਲ ਹੈ। ਹੋਰ ਕੀ ਕਰਨ, ਸੰਸਾਰ ਸਾਰੇ ਵਾਸਤੇ ਹੀ ਕਰ ਰਿਹਾ ਹੈ ਉਹ, ਫਿਰ ਸਾਰਾ ਸੰਸਾਰ ਹੈ ਉਹਦਾ। ਉਹ ਇਸ ਗੱਲ ਤੋਂ ਸੈਟੀਸਫਾਈ ਹੈ ਜੋ ਤਾਂ ਅੱਜ ਇੱਥੇ ਰਹਿ ਕੇ ਤਾਂ ਦੂਜਿਆਂ ਖਾਤਰ ਕੁਝ ਕਰ ਨਹੀਂ ਰਿਹਾ, ਉਹ ਕਰ ਨਹੀਂ ਸਕਦਾ। ਉੱਥੇ ਰਹਿ ਕੇ ਇਹਨਾਂ ਵਾਸਤੇ ਬਹੁਤ ਕੁਝ ਕਰ ਸਕਦਾ, ਸਾਰਿਆਂ ਵਾਸਤੇ। ਉਹ ਜਿਹੜੀ ਹਮਦਰਦੀ ਹੈ ਉੱਥੇ ਬੈਠ ਕੇ ਪ੍ਰੈਕਟੀਕਲ ਹਮਦਰਦੀ ਦਾ ਕੁਝ ਕਰ ਸਕਦਾ, ਇੱਥੇ ਕੁਝ ਵੀ ਨਹੀਂ ਕਰ ਸਕਦਾ। ਇਸ ਕਰਕੇ ਉਹ ਕਹਿੰਦੇ ਵੀ ਠੀਕ ਹੈ, ਆ ਇੱਥੇ ਮੈਂ ਠੀਕ ਹਾਂ, ਇੱਥੇ ਆਪਣੇ ਰਿਸ਼ਤੇਦਾਰਾਂ ਵਾਸਤੇ ਮੈਂ ਕੁਝ ਕਰ ਸਕਦਾ, ਉੱਥੇ ਮੈਂ ਫਿਕਰੇ ਕਰ ਮੋਹ ਮੋਹ ਕਰਦਾ ਤਾਂ ਬਸਦਾ ਕੁਝ ਨਹੀਂ ਸੀ। ਇੱਥੇ ਤਾਂ ਮੋਹ ਮੋਹ ਬਸਦਾ ਤਾਂ ਕੁਝ ਵੀ ਨਹੀਂ ਹੈ। ਇੱਥੇ ਸਾਡੇ ਬਸ ਕੀ ਹੈ ਜਨਤਾ ਕੇ ਬਸ ਬਸ ਮੋਹ ਮੋਹ ਹੈ, ਬਸ ਤਾਂ ਕੁਝ ਨਹੀਂ ਹੈ।
ਕੁਛ ਨਹੀਂ ਕਰੇ
ਇਸ ਗੱਲ ਤੋਂ ਸੈਟੀਸਫਾਈ ਹੁੰਦਾ ਜਬ ਤੇਰੇ ਭਵਨ ਤਨ ਮਾਹੇ ਸਮਾਵਾ।
ਸਮਾਵਾ ਸਮਾਵਾ ਤਉ ਤੱਤੇ ਤਤ ਮਿਲਿਆ ਸੱਚ ਪਾਵਾ।
ਹਾਂ, ਆ ਤੱਤੇ ਤਤ ਮਿਲਿਆ, ਤਤ ਨਾਲ ਤਤ ਮਿਲ ਜਾਂਦਾ। ਉਹ ਕਹਿੰਦਾ ਅਸੀਂ ਉਹ ਕਰਦੇ ਨਾ ਖਤਰਿਆਂ ਖਤਰੇ ਕਰਦੇ ਨਫਾ ਹੋਣੇ ਖਤਰ। ਇਹ ਤਾਂ ਨਹੀਂ ਮੰਨਦੇ, ਇਹ ਤਾਂ ਨਹੀਂ ਜਾਗਦੇ, ਇਹਨਾਂ ਨੂੰ ਜਗਾਉਣ ਵਾਸਤੇ ਕਰ ਰਹੇ ਹਾਂ। ਉਹ ਅਸਲੀ ਕੰਮ ਕਰਨ ਲੱਗ ਜਾਂਦਾ। ਜੋ ਅਸਲੀ ਕੰਮ ਹੈ ਨਾ ਮੋਹ ਵਾਲਾ, ਉਹ ਇਹਨਾਂ ਵਾਸਤੇ ਕੁਝ ਵਾਕਈ ਸਾਰਥਕ ਕਰਨ ਲੱਗ ਜਾਂਦਾ। ਇਸ ਕਰਕੇ ਸੈਟੀਸਫਾਈਡ ਹੈ। ਸੈਟੀਸਫਾਈਡ ਤਾਂ ਹੈ, ਸਾਰਥਕ ਹੈ, ਕੁਝ ਕਰ ਰਿਹਾ ਹੈ, ਬੁਰੇ ਦਾ ਭਲਾ ਕਰ ਰਿਹਾ ਹੈ। ਸਾਰੇ ਬੁਰੇ ਨੇ, ਬੁਰੇ ਵੀ ਨਹੀਂ ਕਿਹਾ, ਬੁਰੇ ਵੀ ਨਹੀਂ ਕਿਹਾ। ਬੁਰਾ ਤਾਂ ਇੱਥੇ ਇੱਥੇ ਹੀ ਕਹੂਗਾ ਜਿੰਨਾ ਚਿਰ ਰਹਿ ਲੋਕ ਚ। ਬੁਰੇ ਦਾ ਭਲਾ ਕਰਤਾ ਇੱਥੇ ਕਿਹਾ ਫਰੀਦ ਨੇ ਜਾਂ ਉਰੇ ਖੜਾ ਵੀ ਜਿਹਨਾਂ ਨੂੰ ਸੰਸਾਰ, ਜਿਹੜੇ ਸੰਸਾਰ 'ਚ ਵਾਕਈ ਬੁਰਾਈ ਕਰਦੇ ਨੇ, ਸੱਚ ਦਾ ਵਿਰੋਧ ਕਰਦੇ ਨੇ, ਸੱਚ ਦਾ ਵਿਰੋਧ ਕਰ ਕਰਕੇ ਬੁਰਾ ਕਿਹਾ, ਔਰ ਲੋਕਾਂ ਨੂੰ ਫਸਾਉਂਦੇ ਨੇ ਭਰਮ ਜਾਲ 'ਚ, ਉਹ ਬੁਰੇ ਨੇ। ਜੇ ਲੋਕਾਂ ਨਾਲ ਸੰਬੰਧ ਕਰੀਏ ਪਰ ਗਿਆਨੀਆਂ ਦਾ ਤਾਂ ਬੁਰੇ ਨੇ। ਜੇ ਸੱਚਖੰਡ ਨਾਲ ਇਹਨਾਂ ਦਾ ਕੰਪੈਰੀਜ਼ਨ ਕਰੀਏ ਫਿਰ ਚੰਗੇ ਨਹੀਂ ਹੋਣ, ਆਗਿਆਕਾਰੀ ਨਹੀਂ ਹੋਣ। ਕਹਿੰਦਾ ਕਹਿੰਦਾ ਮੁੰਡੇ ਕਿਵੇਂ, ਕਹਿੰਦਾ ਯਾਰ ਮੁੰਡੇ ਕਾਹਦੇ ਮੰਨਦੇ ਨਹੀਂ ਗੱਲ। ਅੱਜ ਕੱਲ੍ਹ ਕਹਿੰਦਾ ਜ਼ਮਾਨਾ ਹੀ ਇਹੋ ਜਿਹਾ ਭਾਈ ਹੋ ਗਿਆ, ਹੁਣ ਕੋਈ ਵੀ ਨਹੀਂ ਚੰਗਾ, ਔਲਾਦ ਨਹੀਂ ਚੰਗੀ ਅੱਜ ਕੱਲ੍ਹ ਕਿਸੇ ਦੀ ਵੀ। ਚੰਗਾ ਕਹਿਣਾ ਵੀ ਚੰਗੇ ਨਹੀਂ ਹੋਣ, ਚੰਗਾ ਨਾ ਹੋਣਾ ਹੋਰ ਗੱਲ ਹੈ, ਬੁਰਾ ਹੋਣਾ ਹੋਰ ਗੱਲ ਹੈ। ਹਮਰੇ ਹੀ ਚੰਗੇ,
ਬੁਰਾ ਨਹੀਂ ਕੋਈ,
ਬੁਰਾ ਤਾਂ ਨਹੀਂ ਬੁਰਾਈ ਕਰ ਨਹੀਂ ਸਕਦਾ ਕਿਸੇ ਦਾ, ਵਿਗਾੜ ਤਾਂ ਕੁਝ ਵੀ ਨਹੀਂ ਸਕਦਾ। ਉਹ ਬੁਰਾ ਤਾਂ ਕਹਿੰਦਾ ਵੀ ਉਲਟੀ ਵਿੱਦਿਆ ਤਾਂ ਦਿੰਦਾ, ਉਲਟੀ ਪੜ੍ਹਾਈ ਉਲਟੀ ਪੜਾਉਂਦਾ, ਜਾਣ ਬੁੱਝ ਕੇ ਪੜਾਉਂਦਾ, ਉਹ ਬੁਰਾ ਤਾਂ ਕਹਿੰਦਾ। ਫਰੀਦ ਬੁਰਾ ਚਾਹੇ ਕਹੇ, ਪਰ ਇਹ ਵੀ ਕਹਿੰਦਾ ਹਮ ਨਹੀਂ ਚੰਗੇ। ਉਹ ਅਸਲੀ ਬੁਰਾ ਵੀ ਨਹੀਂ, ਕੋਈ ਵਿਗਾੜ ਤਾਂ ਕਿਸੇ ਦਾ ਕੁਝ ਨਹੀਂ ਸਕਦਾ,
ਹਮ ਚੰਗੇ,
ਪਰ ਚੰਗੇ ਨਹੀਂ। ਕਿਉਂ? ਅੰਦਰ ਬੈਠਾ ਉਹਦੀ ਨਹੀਂ ਸੁਣਦੇ, ਫਿਰ ਉਹਦੀ ਨਹੀਂ ਸੁਣਦੇ ਨਾ ਉਹਦੀ ਮੰਨਦੇ, ਉਹਦੀ ਸੁਣਦੇ ਨਹੀਂ, ਉਹਦੀ ਮੰਨਦੇ ਨਹੀਂ, ਚੰਗੇ ਨਹੀਂ ਹੈਗੇ। ਚੰਗਿਆਂ ਦਾ ਮੇਲ ਨਹੀਂ ਹੈ, ਚੰਗੇ ਦੀ ਪਛਾਣ ਨਹੀਂ ਹੈ ਸਾਨੂੰ, ਚੰਗਿਆਂ ਕੋਲ ਬਹਿੰਦੇ ਨਹੀਂ, ਇਹ ਗੱਲ।